ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ ਸ਼ੁਕਰੀਆ, ਧੰਨਵਾਦ ਤੁਹਾਡਾ।
ਜੀ ਦੋਸਤੋ, ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਅਹਿਮ ਖਬਰਾਂ ਹੁੰਦੀਆਂ ਨੇ ਉਹਨਾਂ ਤੇ ਗੱਲਬਾਤ ਕਰਦੇ ਹਾਂ। ਅੱਜ ਵੀ ਕੁਝ ਕੁ ਖਬਰਾਂ ਹੈਗੀਆਂ ਨੇ ਇੱਦਾਂ ਦੀਆਂ ਜਿਨ੍ਹਾਂ ਤੇ ਗੱਲਬਾਤ ਹੋਣੀ ਜ਼ਰੂਰੀ ਹੈ। ਇੱਕ ਤਾਂ BJP ਦੇ ਜਿਹੜੇ ਲੀਡਰ ਨੇ, Punjab ਦੀ ਲੀਡਰਸ਼ਿਪ ਤਮਾਮ ਤਰ੍ਹਾਂ ਦੇ ਪਹਿਲਾਂ ਹੀ ਸਵਾਲ ਉਹ ਉਠਾ ਰਹੀ ਹੈ ਕਿ ਜਿਹੜੀ ਸਥਿਤੀ ਹੈ ਲਾਅ ਐਂਡ ਆਰਡਰ ਦੀ Punjab ਦੇ ਵਿੱਚ ਉਹ ਠੀਕ ਨਹੀਂ। ਬੀਤੇ ਦਿਨੀ ਗਵਰਨਰ ਨੂੰ ਵੀ ਮਿਲੇ ਸੀ ਰਵਨੀਤ ਬਿੱਟੂ ਕੇਂਦਰੀ ਮੰਤਰੀ ਤੇ ਭਾਜਪਾ ਪ੍ਰਧਾਨ ਸੁਨੀਲ ਜਾਖੜ, ਤੇ ਅੱਜ BJP ਦੇ ਲੀਡਰਾਂ ਨੂੰ ਧਮਕੀਆਂ ਆਈਆਂ ਨੇ। ਇੱਕ ਲੈਟਰ ਆਇਆ BJP ਦਾ ਜਿਹੜਾ ਹੈੱਡ ਆਫਿਸ ਹੈ ਚੰਡੀਗੜ੍ਹ ਉੱਥੇ, ਤੇ ਇਸ ਦੇ ਨਾਲ ਨਾਲ ਅਮ੍ਰਿਤਪਾਲ ਦੇ ਉੱਪਰ ਵੀ ਸਵਾਲ ਉਠਾਏ ਨੇ BJP ਵਾਲੇ ਲੀਡਰਾਂ ਨੇ, ਉਹ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ Shiromani Akali Dal ਦੀ ਜਿਹੜੀ ਖਬਰ ਹੈ ਉਹ ਖਬਰ ਵੀ ਲਵਾਂਗੇ ਕਿ ਆਪਾਂ ਹੁਣ ਵਾਪਰ ਕੀ ਰਿਹਾ Shiromani Akali Dal ਦੇ ਵਿੱਚ, ਕਿਉਂਕਿ ਐਂ ਲਾ ਲਓ ਕਿ ਮਿਆਨ ਇੱਕ ਹੈ, ਤਲਵਾਰਾਂ ਦੋ ਹੋ ਗਈਆਂ, ਪਾਰਟੀ ਇੱਕ ਹੈ, ਧੜੇ ਦੋ ਹੋ ਗਏ। ਮੇਨ ਜਿਹੜਾ ਪੂਰਾ ਤਾਣਾ ਬਾਣਾ ਉਹਦੇ ਤੇ ਸੁਖਬੀਰ ਸਿੰਘ ਬਾਦਲ ਹੋਰੀਂ ਦਾ ਜਿਹੜਾ ਖੇਮਾ ਉਹ ਖੇਮਾ ਕਬਜ਼ ਹੈ। ਦੂਜਾ ਧੜਾ ਵੀ ਚਾਹੁੰਦਾ ਕਿ ਸਿੰਬਲ ਸਾਡੇ ਕੋਲ ਕਿਉਂ ਨਾ ਆ ਜੇ, ਚੰਡੀਗੜ੍ਹ ਆਫਿਸ ਸਾਡੇ ਕੋਲ ਕਿਉਂ ਨਾ ਹੋਵੇ, ਪਰ ਉਹ ਕਹਿੰਦੇ ਕਿ ਅਸੀਂ ਪਾਰਟੀ ਤੋਂ ਵੱਖਰੇ ਨਹੀਂ, ਅਸੀਂ ਤਾਂ ਪ੍ਰਧਾਨ ਸਾਹਿਬ ਨੂੰ ਨਾਲ ਲੈ ਕੇ ਚੱਲਣ ਦੀਆਂ ਸਾਰੀ ਗੱਲਾਂ ਬਾਤਾਂ ਕਰਦੇ ਹਾਂ। ਜੋ ਵੀ ਘਟਨਾਵਾਂ ਵਾਪਰ ਰਹੀਆਂ ਨੇ ਉਹਨਾਂ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪਰਮਿੰਦਰ ਜੀ, ਜਿਹੜੇ BJP ਦੇ ਲੀਡਰ ਨੇ ਉਹ ਪਿਛਲੇ ਦਿਨੀ ਵੀ ਮਿਲੇ ਸੀ ਰਾਜਪਾਲ ਨੂੰ, ਰਵਨੀਤ ਰਵਨੀਤ ਬਿੱਟੂ ਮਿਲੇ ਸੀ, ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ ਉਹ ਰਾਜਪਾਲ ਨੂੰ ਨਾਲ ਸੀ ਮਿਲਣ ਸਮੇਂ, ਤੇ ਅੱਜ BJP ਦੇ ਵੱਡੇ ਲੀਡਰਾਂ ਨੂੰ ਮਨਜਿੰਦਰ ਸਿਰਸਾ, ਸ੍ਰੀ ਨਿਵਾਸ, ਇਹਨਾਂ ਨੂੰ ਇੱਕ ਲੈਟਰ ਪੈਡ ਦੇ ਰਾਹੀਂ ਧਮਕੀਆਂ ਵੀ ਆਈਆਂ ਨੇ, ਚੰਡੀਗੜ੍ਹ ਜਿਹੜਾ ਇਹਨਾਂ ਦਾ ਆਫਿਸ ਹੈ। ਤੇ ਕੀ ਗੱਲਬਾਤ ਹੈ ਸਾਰੀ ਇਹ ਜੀ?
ਚੰਡੀਗੜ੍ਹ ਦੇ ਇਹਨਾਂ ਦੇ ਜਿਹੜਾ ਗੁਰਜਿੰਦਰ ਜੀ ਸੈਂਤੀ ਸੈਕਟਰ 'ਚ ਦਫ਼ਤਰ ਹੈਗਾ BJP ਦਾ, ਉੱਥੇ ਇੱਕ ਮਤਲਬ ਪੋਸਟ ਲੈਟਰ ਆਉਂਦਾ ਜਿਹੜਾ ਬਾਈ ਪੋਸਟ ਕਹਿ ਲਓ, ਡਾਕ ਰਾਹੀਂ ਲੈਟਰ ਆਉਂਦਾ। ਲੈਟਰ ਦੇ ਉੱਤੇ ਸਟੈਂਪ ਲੱਗੀ ਹੋਈ ਆ ਜਿੱਦਾਂ ਡਾਕ ਘਰਾਂ ਦੀ, ਤੇ ਜਦੋਂ ਉਹਨੂੰ ਖੋਲ ਕੇ BJP ਦੇ ਇੱਥੋਂ ਦਫ਼ਤਰ ਸਥਿਤ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੇ ਰੱਖੇ ਹੋਏ ਕਰਮਚਾਰੀ ਨੇ ਜੋ ਨੇ, ਉਹ ਪੜ੍ਹਿਆ ਜਾਂਦਾ ਤਾਂ ਉਹਦੇ ਵਿੱਚ ਚਾਰ ਆਗੂਆਂ ਨੂੰ ਮੇਨ ਜਿਹੜੇ ਹੈਗੇ ਨੇ ਵੱਡੇ ਲੀਡਰ ਨੇ ਸੀਨੀਅਰ, ਜਿਵੇਂ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਹੈ, ਤਜਿੰਦਰ ਸਿੰਘ ਸਰਾਂ ਦਾ ਨਾਮ ਹੈ, ਪਰਮਿੰਦਰ ਸਿੰਘ ਬਰਾੜ ਦਾ ਨਾਮ ਹੈ, ਇੱਕ ਸ੍ਰੀ ਨਿਵਾਸਲੂ ਦਾ ਨਾਮ ਹੈ।
ਉਹ ਉਹਨਾਂ ਨੂੰ ਧਮਕੀ ਦਿੱਤੀ ਗਈ ਆ ਕਿ ਜਾਂ ਤਾਂ ਤੁਸੀਂ BJP ਛੱਡ ਦਿਓ ਤੇ ਜਾਂ ਫਿਰ ਦੁਨੀਆ ਛੱਡਣੀ ਪਊ। ਸਿੱਧੇ ਤੌਰ ਤੇ ਮਤਲਬ ਇੱਕ ਡਾਇਰੈਕਟ ਧਮਕੀ ਜਿਹੜੀ ਹੈਗੀ ਆ ਉਹ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਦੋਸ਼ ਲਗਾਏ ਗਏ ਨੇ ਵੀ ਤੁਸੀਂ ਇੱਕ ਤਾਂ ਭਾਈਚਾਰੇ ਵਿੱਚ ਆਪਸੀ ਭਾਈਚਾਰਾ ਜਾਂ ਹਿੰਦੂ ਸਿੱਖ ਏਕਤਾ, ਮੁਸਲਮਾਨ ਜੋ ਵੀ ਕਮਿਊਨਿਟੀਜ਼ ਹੈਗੀਆਂ ਨੇ ਉਹਨਾਂ ਦੇ ਨਾਂ ਲਿਖੇ ਆ ਕਿ ਉਹਨਾਂ ਦੇ ਵਿੱਚ ਤੁਸੀਂ ਵੱਖਵਾਦ ਪੈਦਾ ਕਰ ਰਹੇ ਹੋ, ਵਖਰੇਵਾਂ ਪੈਦਾ ਕਰ ਰਹੇ ਹੋ। ਦੂਜਾ ਹੈਗਾ ਵੀ ਆਰ ਐਸ ਐਸ ਦੇ ਕਹਿਣ ਦੇ ਉੱਤੇ ਤੁਸੀਂ Punjab ਦਾ ਤੇ ਖਾਸ ਕਰ ਸਿੱਖਾਂ ਦਾ ਉਹਨਾਂ ਦਾ ਬੜਾ ਨੁਕਸਾਨ ਕੀਤਾ ਆ, ਉਹ ਉਹ ਨੁਕਸਾਨ ਦੇ ਤੁਹਾਨੂੰ ਕੀਮਤ ਚੁਕਾਉਣੀ ਪਊਗੀ, ਯਾਨੀ ਕਿ ਉਹਦਾ ਤੁਹਾਨੂੰ ਜਵਾਬ ਤਾਂ ਦੇਣਾ ਹੀ ਪਊਗਾ। ਮਨਜਿੰਦਰ ਸਿੰਘ ਸਿਰਸਾ ਨੂੰ ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਤੂੰ Punjab ਦੇ ਵਿੱਚ ਆਰ ਐਸ ਐਸ ਦਾ Punjab ਔਰ ਦਿੱਲੀ ਦੇ ਵਿੱਚ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਆ, ਉਹਨਾਂ ਨਾਲ ਮਿਲ ਕੇ ਚੱਲ ਵੀ ਰਹੇ ਆ, ਪਰ BJP ਦੀ ਪਾਰਟੀ ਜਿਹੜੀ ਹੈਗੀ ਹੈ ਤੁਸੀਂ ਜੁਆਇਨ ਕਰਕੇ ਤੁਸੀਂ ਸਿੱਖਾਂ ਦਾ ਬਹੁਤ ਜ਼ਿਆਦਾ ਘਾਣ ਕਰ ਰਹੇ ਹੋ, ਵੀ ਛੱਡ ਦਿਓ ਨਹੀਂ ਦੁਨੀਆ ਛੱਡਣੀ ਪਊਗੀ। ਉਹ ਇਹ ਲੈਟਰ ਨੂੰ ਲੈ ਕੇ ਹੁਣ BJP ਦੇ ਵਿੱਚ ਵੀ ਜਾਂ ਉੱਦਾਂ ਹੋਰ ਜਿਹੜਾ ਸਿਆਸੀ ਸੰਗਰਾਮ ਨੇ ਉਹ ਛੁੱਟ ਜਾਂਦੇ ਛਿੜ ਜਾਂਦੇ ਨੇ। ਤੇ ਤੁਸੀਂ ਜਿਵੇਂ ਜ਼ਿਕਰ ਕੀਤਾ ਹੀ ਹੈ ਕਿ ਕੱਲ੍ਹ ਰਾਜਪਾਲ ਨੂੰ ਮਿਲੇ ਸੀਗੇ ਰਵਨੀਤ ਬਿੱਟੂ ਔਰ ਇਹਨਾਂ ਦੇ ਜਿਹੜੇ Punjab ਪ੍ਰਧਾਨ ਨੇ BJP ਦੇ ਸੁਨੀਲ ਜਾਖੜ ਹੋਰੀ, ਉਹ ਲਾਅ ਐਂਡ ਆਰਡਰ ਦੀ ਸਥਿਤੀ ਲੁਧਿਆਣਾ 'ਚ ਜਿਹੜੀ ਘਟਨਾ ਵਾਪਰੀ ਹੈ, ਇੱਕ ਮੌੜ 'ਚ ਵਾਪਰੀ ਹੈ, ਉਹਨੂੰ ਲੈ ਕੇ ਇਹਨਾਂ ਨੇ ਉੱਥੇ ਕਹਿ ਕਿਹਾ ਵੀ Punjab ਸਰਕਾਰ ਦੇ ਹੱਥ ਵੱਸ ਕੁਛ ਨਹੀਂ ਹੈਗਾ ਤੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰੀ ਜਾਵੇ। ਸੋ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਜਦੋਂ ਕਿਤੇ ਪਹਿਲਾਂ ਵੀ ਖੈਰ ਇਲਜ਼ਾਮ ਲੱਗਦੇ ਰਹੇ ਨੇ BJP ਦੇ ਉੱਤੇ, ਇਸ ਤਰ੍ਹਾਂ ਦੇ ਇਲਜ਼ਾਮ ਆਏ ਨੇ, ਬੜੀ ਵਾਰ ਆਏ ਨੇ ਕਿ ਜਦੋਂ ਕਿਤੇ BJP ਸੱਤਾ ਤੋਂ ਲਾਂਭੇ ਹੋਈ ਹੁੰਦੀ ਹੈ ਜਾਂ ਕਿਤੇ BJP ਥੋੜ੍ਹੀ ਕਮਜ਼ੋਰ ਹੋਈ ਹੁੰਦੀ ਹੈ, ਸੱਤਾ ਦੇ ਵਿੱਚ ਭਾਵੇਂ ਬੈਠੀ ਹੋਵੇ, ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਹੁਣ ਕਠੂਆ ਦੇ ਵਿੱਚ ਵੀ ਦੇਖਿਆ ਤੁਸੀਂ, ਕਠੂਆ ਦੀ ਕੱਲ੍ਹ ਘਾਤ ਲਾ ਕੇ ਹਮਲਾ ਹੋਇਆ, ਪੰਜ ਸਾਡੇ ਜਵਾਨ ਨੇ ਜਿਹੜੇ ਦੇਸ਼ ਦੇ ਉਹ ਸ਼ਹੀਦ ਹੋ ਗਏ ਆ, ਪੰਜ ਜ਼ਖਮੀ ਹੋਏ ਆ। ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਦੀ ਜ਼ਿੰਮੇਵਾਰੀ ਜਦੋਂ BJP ਦੀ ਬਣ ਜਾਂਦੀ ਹੈ, ਉੱਦਾਂ BJP ਮਜ਼ਬੂਤ ਆ। ਅੱਜ BJP ਦੇ ਲੀਡਰ ਜਿਹੜੇ ਆ ਲੈਟਰ ਦੇ ਉੱਤੇ ਬੋਲ ਰਹੇ ਸੀਗੇ, ਮੈਂ ਸੁਣ ਰਿਹਾ ਸੀ, ਉਹ ਕਹਿੰਦੇ BJP ਭਾਈਚਾਰੇ ਦਾ ਪ੍ਰਤੀਕ ਆ, BJP ਦੇਸ਼ ਨੂੰ ਮਜ਼ਬੂਤ ਕਰ ਰਹੀ ਹੈ, BJP ਆਪ ਬਹੁਤ ਮਜ਼ਬੂਤ ਹੈ। ਹੁਣ ਦੇਸ਼ ਦੀ ਸੁਰੱਖਿਆ ਜਾਂ ਜਿਹੜੇ ਜਵਾਨ ਸ਼ਹੀਦ ਹੋਏ ਨੇ ਇਹਨਾਂ ਦੀ ਜ਼ਿੰਮੇਵਾਰੀ ਕਿਹਦੇ ਤੇ ਹੈ? ਯਾਨੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਉਂ ਵਾਪਰਦੀਆਂ ਨੇ, ਇਹ ਕਦੇ ਸੋਚਿਆ ਨਹੀਂ, ਕਦੇ ਸਮਝਿਆ ਨਹੀਂ ਇਹਨਾਂ ਨੇ, ਕਦੇ ਜਵਾਬ ਨਹੀਂ ਦਿੱਤਾ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ। ਪਹਿਲਾਂ ਤੁਸੀਂ ਦੇਖੋ ਪੁਲਵਾਮਾ ਦਾ ਜਿਹੜਾ ਹੋਇਆ ਸੀਗਾ ਉਹਦੇ ਬਾਰੇ ਕੁਛ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਜਾਂਚ ਨਹੀਂ, ਕੁਛ ਨਹੀਂ। ਸੋ ਇਹ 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 ਗੱਲਾਂ ਵੀ ਸੋਚਣ ਵਿਚਾਰਨ ਵਾਲੀਆਂ ਨੇ। ਇਹ BJP ਦੇ ਚਾਹੇ ਉਹ ਕਿਸੇ ਸਟੇਟ ਦੇ ਨੇ, ਚਾਹੇ Punjab ਦੇ ਨੇ, ਚਾਹੇ ਕਿਸੇ ਹੋਰ ਸਟੇਟ ਦੇ ਨੇ, BJP ਦੇ ਆਗੂ ਨੇ ਜਿਹੜੇ ਸਟੇਟ ਪ੍ਰਤੀ ਸੰਜੀਦਾ ਨੇ, ਗੰਭੀਰ ਨੇ, ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ, ਉਹਨਾਂ ਨੂੰ ਆਪਣੀ ਟੀਮ ਨੂੰ ਕਹਿਣਾ ਚਾਹੀਦਾ, ਹਾਈ ਕਮਾਂਡ ਨੂੰ ਕਹਿਣਾ ਚਾਹੀਦਾ ਜਿਹੜੀਆਂ ਹੋਰ ਘਟਨਾਵਾਂ ਵਾਪਰਦੀਆਂ ਨੇ Punjab ਦੇ ਵਿੱਚ। ਤੁਸੀਂ ਦੇਖਿਆ ਜੇ ਜਿੱਦਾਂ ਪ੍ਰਧਾਨ ਮੰਤਰੀ Modi ਆਏ ਸੀ ਉਦੋਂ, ਜਦੋਂ ਚੰਨੀ ਹੁਣੀ ਸੀਐਮ ਸੀਗੇ, ਉਦੋਂ ਵੀ ਇੱਕ ਬਿਆਨ ਦਾਗ ਕੇ ਚਲੇ ਗਏ ਕਿ ਸੀਐਮ ਨੂੰ ਕਹਿ ਦਿਓ ਮੈਂ ਬਚ ਕੇ ਚਲਾ ਗਿਆ। ਯਾਨੀ ਕਿ Punjab ਨੂੰ ਬਦਨਾਮ ਕਰਨ ਦੇ ਲਈ ਕੋਝੀਆਂ ਸਾਜ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਸੈਂਟਰ ਦੇ ਵਿੱਚੋਂ, ਸੈਂਟਰ 'ਚ ਕੋਈ ਹੋਵੇ, ਚਾਹੇ ਮੈਂ ਇਕੱਲੀ BJP ਦੀ ਗੱਲ ਨਹੀਂ ਕਰਦਾ, ਕੋਈ ਹੋਵੇ, ਹਮੇਸ਼ਾ Punjab ਨੂੰ, Punjab ਦੇ ਲੋਕਾਂ ਨੂੰ, Punjab ਇਹ ਇਹ ਬਦਨਾਮ ਕੀਤਾ ਜਾਂਦਾ ਰਿਹਾ। ਔਰ ਇਹ ਕੋਸ਼ਿਸ਼ ਰਹੀ ਹੈ ਇੱਥੇ ਹਕੂਮਤ ਦੀ ਹਮੇਸ਼ਾ ਹੀ ਦਿੱਲੀ ਦੀ ਕਿ Punjab ਦੇ ਲੋਕਾਂ ਨੂੰ ਜਿਵੇਂ ਕਹਿ ਦੋ ਕਿ ਖਾਲਿਸਤਾਨੀ ਜਾਂ ਅੱਤਵਾਦੀ ਜਾਂ ਵੱਖਵਾਦੀ ਜਾਂ ਇੱਦਾਂ ਦੇ ਘੋਸ਼ਿਤ ਕਰਕੇ ਰੱਖਿਆ ਜਾਵੇ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਕਰਦੇ ਜਾਂ ਕਰਾਉਂਦੇ ਰਹਿਣਾ ਚਾਹੀਦਾ। ਇਹਦੇ ਨਾਲ Punjab ਹਮੇਸ਼ਾ ਸਟੇਟ, ਬਾਕੀਆਂ ਸਟੇਟਸ ਦੇ ਵਿੱਚ ਇਹ ਹੋਵੇ ਕਿ ਉੱਥੋਂ ਦੇ ਲੋਕ ਠੀਕ ਨਹੀਂ ਹੈਗੇ। ਇਹ ਇਹ ਮੇਰੇ ਖਿਆਲ ਨਾਲ Punjab ਸਰਕਾਰ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਉਹਨਾਂ ਦੇ ਪਿੱਛੇ ਕੌਣ ਆ। ਹਾਲਾਂਕਿ BJP ਮੰਗ ਤਾਂ ਕਰ ਰਹੀ ਹੈ, ਲੁਕਵੀਂ ਆਵਾਜ਼ ਦੇ, ਛੁਪਵੀਂ ਦਬਵੀਂ ਆਵਾਜ਼ ਦੇ ਵਿੱਚ ਮੰਗ ਕਰੀ ਜਾ ਰਹੀ ਹੈ ਕਿ ਇਹਦੀ ਜਾਂਚ ਕਰੀ ਜਾਵੇ। ਹਾਂ, ਇੱਕ ਇਹਨਾਂ ਦੇ ਵੱਡੇ ਲੀਡਰ ਨੇ Punjab ਦੇ BJP ਦੇ, ਉਹਨਾਂ ਨੇ ਤਾਂ ਬਿਆਨ ਵੀ ਦਿੱਤਾ, ਕਹਿੰਦੇ ਕੋਈ ਖਾਸ ਗੱਲ ਨਹੀਂ, ਕੋਈ ਡਰਨ ਦੀ ਲੋੜ ਨਹੀਂ, ਇੱਦਾਂ ਦੇ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ ਇਹ, ਕੋਈ ਇਹਨਾਂ ਦੇ ਹੱਥ ਵੱਲ ਕੁਛ ਨਹੀਂ ਹੈਗਾ। ਇਹ ਇਹ ਗੱਲ BJP ਦੇ ਲੀਡਰ ਨੇ ਕੀਤੀ ਆ। ਪਰ ਇਹ ਗੱਲ ਇਹੀ ਹੈ ਕਿ Punjab ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਨਹੀਂ ਕਿਤੇ ਹੈਗੀ। ਹੱਥ ਲਿਖਤ ਚਿੱਠੀ ਆਈ ਆ, ਬਾਈ ਪੋਸਟ ਆਈ ਆ, ਬਾਈ ਪੋਸਟ ਨੂੰ ਪਤਾ ਲਾਇਆ ਜਾ ਰਿਹਾ ਵੀ ਦੋ ਸਟੈਂਪਾਂ ਤੇ ਟਿਕਟਾਂ ਲੱਗੀਆਂ ਨੇ, ਕਿਹੜੇ ਕਿਹੜੇ ਡਾਕਖਾਨੇ ਦੀਆਂ ਲੱਗੀਆਂ ਨੇ, ਉਹ ਪਤਾ ਕੀਤਾ ਜਾਊਗਾ। ਤੇ ਹੁਣ ਵੱਖਵਾਦੀਆਂ ਦੀ ਗੱਲ ਕਰ ਦਿੰਦੇ ਆ, ਕਦੇ ਕਹਿ ਦਿੰਦੇ ਆ Punjab ਦੇ ਵਿੱਚ ਖਾਲਿਸਤਾਨੀ ਬੈਠੇ ਆ, ਕਦੇ ਕੁਛ ਕਹਿ ਦਿੰਦੇ ਆ। ਆ ਪਿੱਛੇ ਜੇ ਹੁਣ ਆ ਜਿਹੜਾ ਲੁਧਿਆਣਾ 'ਚ ਵਾਪਰਿਆ ਥਾਪਰ ਦਾ ਮਾਮਲਾ ਹੈਗਾ, ਉਹ ਜਦੋਂ ਉਹ ਬੋਲਦੇ ਨੇ, ਜਦੋਂ ਕੋਈ ਚਾਹੇ ਸ਼ਿਵ ਸੈਨਾ ਦਾ ਹੈ, ਚਾਹੇ ਕਿਸੇ ਹੋਰ ਇਸ ਤਰ੍ਹਾਂ ਦੀ ਜਥੇਬੰਦੀ ਦਾ ਬੰਦਾ ਹੈ, ਉਹ ਸ਼ਰੇਆਮ ਤਲਵਾਰਾਂ ਜਾਂ ਗੋਲੀਆਂ ਰਿਵਾਲਵਰਾਂ ਲਹਿਰਾ ਦਿੰਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ ਸ਼ਰੇਆਮ ਬੋਲ ਦਿੰਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇ ਕਾਰਵਾਈ ਹੋਵੇ ਤਾਂ ਇੱਦਾਂ ਦੀਆਂ ਘਟਨਾਵਾਂ ਆਖਰ ਨੂੰ ਕਿਸੇ ਦਾ ਖੂਨ ਤਾਂ ਖੌਲ ਹੀ ਜਾਂਦਾ, ਭਾਵੇਂ ਕਿਸੇ ਬਾਰੇ ਵੀ ਕੋਈ ਬੋਲੇ, ਜਦੋਂ ਵਿਰੁੱਧ ਬੋਲਦਾ ਅਗਲਾ ਕੋਈ ਉੱਠ ਜਾਂਦਾ ਕੋਈ ਨਾ ਕੋਈ ਤਾਂ ਕਿਸੇ ਦੀ ਧੀ ਭੈਣ ਬਾਰੇ ਜਾਂ ਕਿਸੇ ਕਮਿਊਨਿਟੀ ਬਾਰੇ, ਕਿਸੇ ਦੇ ਧਰਮ ਬਾਰੇ। ਇਹ ਨਹੀਂ ਕਹਿੰਦੇ ਆਪਾਂ ਕਿ ਸਿੱਖਾਂ ਬਾਰੇ ਬੋਲੋ ਤਾਂ ਸਿੱਖ ਉੱਠਦੇ ਨੇ, ਕੋਈ ਵੀ ਉੱਠ ਸਕਦਾ ਜਦੋਂ ਤੁਸੀਂ ਬੋਲਦੇ ਹੋ। ਜਦੋਂ ਬੋਲਦੇ ਹੋ ਉਦੋਂ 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 ਕਾਰਵਾਈ ਦੀ ਮੰਗ ਕਰੋ। ਜੇ ਤੁਸੀਂ ਸ਼ਾਂਤੀ ਦੇ ਪ੍ਰਤੀਕ ਹੋ, ਜੇ ਤੁਸੀਂ ਸ਼ਾਂਤੀ ਦੇ ਆਪਾਂ ਕਹਿ ਲਓ ਕਿ ਪੁਜਾਰੀ ਹੋ, ਤਾਂ ਜਦੋਂ ਕੋਈ ਕਿਸੇ ਵੀ ਧਰਮ ਬਾਰੇ ਬੋਲਦਾ ਉਹਦਾ ਉਹਦਾ ਵਿਰੋਧ ਕਰੋ। ਤੁਸੀਂ ਸ਼ਿਵ ਸੈਨਾ ਵਾਲਿਆਂ ਵਰਗੇ ਜਿਹੜੇ ਬੰਦੇ ਬੋਲਦੇ ਨੇ, ਉਹਨਾਂ ਨੂੰ ਕਦੇ ਕਿਹਾ ਕਿ ਪਾਰਟੀ ਚੋਂ ਕੱਢੋ, ਸਾਡੇ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ? ਉਹ ਉਹਨਾਂ ਨੂੰ ਕੋਈ ਚੱਕਰ ਨਹੀਂ। ਉੱਥੇ ਹੁਣ ਥਾਪਰ ਬਾਰੇ ਜਾ ਕੇ ਰਾਜਪਾਲ ਨੂੰ ਵੀ ਮਿਲ ਮਿਲ ਲਏ ਜਾਖੜ ਹੋਰੀ, ਤੇ ਜਾਖੜ ਹੋਰੀ ਦਾ ਬਿਆਨ ਵੀ ਆ ਗਿਆ, ਜਿਵੇਂ ਅਮ੍ਰਿਤਪਾਲ ਜਿਹੜਾ ਭਾਊ ਹੈਗਾ ਉਹ ਬਾਹਰ ਆਇਆ, ਅਹ ਲੋਕਾਂ ਨੇ ਜਿਤਾਇਆ। ਦੇਖੋ ਚਾਹੇ ਕੁਛ ਵੀ ਸੀ, ਗੱਲ ਵੱਖਰੀ ਗੱਲ ਹੈ, ਉਹ ਨੀਤੀਆਂ ਗਲਤ ਹੋ ਸਕਦੀਆਂ ਕਿਸੇ ਦੀਆਂ, ਠੀਕ ਹੈ, ਉਹਦੇ ਬਾਰੇ ਬੋਲਣਾ ਚਾਹੀਦਾ ਹਰ ਇੱਕ ਨੂੰ। ਤੇ ਜੇ ਉਹ ਜਾ ਕੇ ਸਹੁੰ ਚੁੱਕਿਆ, ਕਹਿੰਦੇ ਜੀ ਜਿਨ੍ਹਾਂ ਤੇ ਸੰਗੀਨ ਦੋਸ਼ ਨੇ, ਜਾਖੜ ਸਾਹਿਬ ਦਾ ਕਹਿਣਾ ਸੀਗਾ, ਉਹਨਾਂ ਨੂੰ ਸੰਸਦ ਮੈਂਬਰ ਨਾ ਬਣਾਇਆ ਜਾਵੇ, ਸੰਸਦ 'ਚ ਵੜਨ ਨਾ ਦਿੱਤਾ ਜਾਵੇ, ਬਾਹਰ ਕੱਢਿਆ ਜਾਵੇ, ਜਾਂ ਏਦਾਂ ਵੀ ਉਹਨਾਂ ਨੂੰ ਬਾਹਰ ਨਾ, ਜੇਲ੍ਹੋਂ ਨਾ ਬਾਹਰ ਕੱਢਿਆ ਜਾਵੇ। ਤੇ ਜੇ ਇਹਨਾਂ ਨੂੰ ਪੁੱਛਿਆ ਜਾਵੇ BJP ਦੇ ਐਮਪੀਜ਼ ਨੇ ਜਿਹੜੇ, ਉਹਨਾਂ ਦੇ ਲਿਸਟ ਚੱਕੋ ਤਾਂ ਦੋ ਸੌ ਚਾਲੀਆਂ ਦੇ ਵਿੱਚੋਂ ਕਿੰਨੇ ਮੈਂਬਰਾਂ ਦੇ ਉੱਤੇ ਕ੍ਰਿਮੀਨਲ ਕੇਸ ਨੇ, ਕਿੰਨੇ ਸੰਸਦ ਮੈਂਬਰ ਹੋਣਗੇ ਜਿਨ੍ਹਾਂ ਦੇ ਉੱਤੇ ਬਹੁਤ ਗੰਭੀਰ ਦੋਸ਼ ਨੇ, ਪਰਚੇ ਪਏ ਹੋਏ ਨੇ, ਕੇਸ ਚੱਲ ਰਹੇ ਨੇ, ਰੇਪ ਵਰਗੇ, ਮਰਡਰ ਵਰਗੇ ਕੇਸ ਚੱਲ ਰਹੇ ਨੇ, ਉਹਨਾਂ ਦੀ ਲਿਸਟ ਤਿਆਰ ਕਰੋ ਨਾ। ਨੱਬੇ ਦੇ ਕਰੀਬ ਇਦਾਂ ਦੇ ਮੇਰੇ ਖਿਆਲ ਕੇ ਬੰਦੇ ਨੇ ਇਹਨਾਂ ਦੇ ਜਿਹੜੇ ਦੋ ਸੌ ਚਾਲੀਆਂ ਚੋਂ ਜਿਨ੍ਹਾਂ ਦੇ ਉੱਤੇ ਕੇਸ ਚੱਲ ਰਹੇ ਨੇ, ਉਹਨਾਂ ਨੂੰ ਕੌਣ ਬਾਹਰ ਕੱਢੂਗਾ ਬਈ? ਯਾਨੀ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਨਾ, ਦੂਜਿਆਂ ਨੂੰ ਕਹੀ ਜਾਣਾ, ਇਹ ਏਦਾਂ ਗੱਲ ਨਹੀਂ ਹੁੰਦੀ। ਸਟੇਟ ਸਭ ਦਾ, ਸੂਬਾ ਸਭ ਦਾ, ਦੇਸ਼ ਸਾਰਿਆਂ ਦਾ, ਕੋਈ ਕਿਸੇ ਇੱਕ ਕਮਿਊਨਿਟੀ ਦਾ ਹੈ ਨਹੀਂ ਕਿ ਤੁਸੀਂ ਖੜੇ ਹੋ ਗਏ ਜਾਂ ਉਹ ਖੜੇ ਹੋ ਜਾਓ। ਅੱਕ ਵੱਖਵਾਦੀ ਦਾ ਰੌਲਾ ਕੌਣ ਪਾਉਂਦੇ ਨੇ? ਆਮ ਪਿੰਡਾਂ 'ਚ, ਸ਼ਹਿਰਾਂ 'ਚ ਲੋਕ ਸਾਰੇ ਵਸ ਰਹੇ ਨੇ। ਤੋ ਇਹ ਇਹ ਗੱਲਾਂ ਕਰਨ ਯੋਗ ਨਹੀਂ ਹੈਗੀਆਂ। ਧਮਕੀ ਮਿਲੀ ਹੈ, ਜਾਂਚ ਦਾ ਹਿੱਸਾ ਹੈ, ਜਾਂਚ ਹੋਣੀ ਚਾਹੀਦੀ ਹੈ। ਇਹ ਕੋਈ ਅੱਜ ਦਾ ਖੇਡ ਨਹੀਂ ਹੈਗਾ ਕਿ ਅੱਜ Punjab ਦੇ ਵਿੱਚ BJP ਜਾਂ Congress ਜਾਂ BJP ਅਕਾਲੀ ਜਾਂ ਹੋਰ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਸਰਕਾਰ ਆ ਗਈ ਤੇ ਅੱਜ ਹੀ ਹੋਣ ਲੱਗਿਆ, ਜਾਂ ਅੱਜ ਹੀ ਕਤਲ ਹੋਣ ਲੱਗੇ ਨੇ, ਅੱਜ ਹੀ ਲੁੱਟਾਂ ਖੋਹਾਂ ਹੋਣ ਲੱਗੀਆਂ ਨੇ, ਠੀਕ ਹੈ। ਇਹ ਤਾਂ ਠੀਕ ਹੈ, ਤੁਹਾਡੀ ਸਿਆਸੀ ਖੇਡ ਹੈ ਭਾਈ, ਖੇਡੀ ਜਾਓ। ਲਾ ਐਂਡ ਆਰਡਰ ਦੀ ਸਥਿਤੀ ਤਾਂ ਜਦੋਂ ਗੈਂਗਸਟਰ ਜਿੱਦਾਂ ਜੇਲ੍ਹਾਂ ਦੇ ਵਿੱਚੋਂ ਨਿਕਲ ਕੇ ਜਾਂ ਜੇਲ੍ਹਾਂ ਦੇ ਨਿਕਲਦੇ ਸੀ, ਮਾਰੇ ਜਾਂਦੇ ਸੀ, ਸ਼ਰੇਆਮ ਗੋਲੀਆਂ ਮਾਰੀਆਂ ਜਾਂਦੀਆਂ, ਲੁਧਿਆਣੇ ਦੇ ਵਿੱਚ ਪੁਲਿਸ ਅਫਸਰ ਮਾਰ ਦਿੱਤਾ ਜਾਂਦਾ ਹੈ, ਉਦੋਂ ਵੀ ਉਦੋਂ ਵੀ ਲਾ ਐਂਡ ਆਰਡਰ ਦੀ ਸਥਿਤੀ ਖਰਾਬ ਹੀ ਸੀਗੀ। ਜਦੋਂ ਸਿੱਖਾਂ ਨੂੰ ਮਾਰਿਆ ਗਿਆ ਉਦੋਂ ਵੀ ਲਾ ਐਂਡ ਆਰਡਰ ਦੀ ਸਥਿਤੀ ਖਰਾਬ ਹੀ ਸੀਗੀ, ਉਦੋਂ ਕਿਹੜਾ ਠੀਕ ਸੀਗੀ। ਜਦੋਂ ਬੋਲਣਾ ਹੁੰਦਾ ਉਦੋਂ ਬੋਲੀਦਾ, ਇਹ ਨਹੀਂ ਹੈਗਾ ਕਿ ਹੁਣ ਸਾਡਾ ਮੌਕਾ ਅਸੀਂ ਬੋਲੀਏ ਵੀ ਹਾਂ ਇਹਦਾ Punjab ਦੇ ਇੱਕ ਤਬਕੇ ਨਾਲ ਸੰਬੰਧਿਤ ਥੋਪ ਦੋ, ਬਲੇਮ ਕਰ ਦੋ, ਬਦਨਾਮ ਕਰ ਦੋ, ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਜੋ ਹੈ ਸੱਚ ਉਹਨੂੰ ਸਾਹਮਣੇ ਲਿਆਉਣਾ ਚਾਹੀਦਾ, ਜੇ ਉਹ ਗਲਤ ਹੈ ਤਾਂ ਉਹਨੂੰ ਸਜ਼ਾ ਆ, ਤੇ ਜੇ ਜੇ ਨਹੀਂ ਹੈਗਾ ਤਾਂ ਬਦਨਾਮ ਨਾ ਨਾ ਕਰੋ ਕਿਸੇ ਕਮਿਊਨਿਟੀ ਨੂੰ। ਸੋ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਆਰ ਐਸ ਐਸ ਦਾ ਨਾਂ ਲੈ ਕੇ ਲੈਟਰ ਦੇ ਵਿੱਚ ਲਿਖਿਆ ਗਿਆ ਕਿ ਆਰ ਐਸ ਐਸ ਦੇ ਬੰਦੇ ਆ, ਤੁਸੀਂ ਉਹਨੂੰ ਲਾਭ ਪਹੁੰਚਾ ਰਹੇ ਹੋ, ਸਿੱਧਾ ਸਿੱਖਾਂ ਦਾ ਘਾਣ ਕਰ ਰਹੇ ਹੋ। ਚਾਰ ਬੰਦਿਆਂ ਨੂੰ ਧਮਕੀਆਂ ਬੜੀਆਂ ਨੇ, ਜਾਂਚ ਦਾ ਹਿੱਸਾ ਹੈ। ਪੁਲਿਸ ਨੇ ਲੈਟਰ ਜਿਹੜਾ ਹੈਗਾ ਉਹ ਆਪਣੇ ਕਬਜ਼ੇ 'ਚ ਲੈ ਲਿਆ, ਹੁਣ ਅੱਗੇ ਜਾਂਚ ਚੱਲ ਰਹੀ ਹੈ, ਦੇਖੋ ਕੀ ਬਣਦਾ ਜੀ।
ਪਰਮਿੰਦਰ ਜੀ, Shiromani Akali Dal ਦੇ ਵਿੱਚੋਂ ਇੱਕ ਧੜਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਅਸਤੀਫੇ ਦੀ ਗੱਲ ਕਰਦਾ। ਅੱਜ ਉਹਨਾਂ ਨੇ ਕੁਝ ਸਵਾਲ ਵੀ ਉਠਾਏ ਨੇ ਕਿ ਆਹ ਸਾਡੇ ਸਵਾਲ ਨੇ, ਜਿਹਦੇ 'ਚ ਡੀਜੀਪੀ, ਇਜ਼ਹਾਰ ਆਲਮ, ਬੇਅਦਬੀਆਂ ਦਾ ਮੁੱਦਾ, ਸੌਦਾ ਸਾਧ, ਤਮਾਮ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਉਠਾਈਆਂ ਨੇ ਕਿ ਇਹ ਸਾਡੇ ਸਵਾਲ ਨੇ ਕਿ ਇਹਨਾਂ ਦੇ ਉੱਪਰ ਅਸੀਂ ਆਪਣੀ ਗੱਲ ਰੱਖ ਰਹੇ ਹਾਂ।
ਦੇਖੋ, ਚਰਨਜੀਤ ਸਿੰਘ ਬਰਾੜ ਹੋਰੀ ਜਿਹੜਾ ਬਾਗੀ ਖੇਮਾ ਮੰਨਿਆ ਜਾ ਰਿਹਾ, ਉਹਦੇ ਉਹ ਵੀ ਸਰਗਰਮ ਮੈਂਬਰ ਹੈ ਤੇ Akali-Dal ਦੇ ਵੀ ਕਾਫੀ ਕਲੋਜ਼ ਰਹੇ ਹੈ, ਖਾਸ ਕਰ ਸੁਖਬੀਰ ਸਿੰਘ ਬਾਦਲ ਦੇ ਓ ਐਸ ਡੀ ਵਜੋਂ ਸੇਵਾਵਾਂ ਨਿਭਾਈਆਂ ਨੇ ਉਹਨਾਂ ਨੇ। ਸੋ ਉਹਨਾਂ ਨੇ ਸਵਾਲ ਖੜੇ ਕੀਤੇ ਨੇ, ਉਦੋਂ ਕੀਤੇ ਨੇ ਜਦੋਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜੀ ਆਹ ਟੀਮ ਹੈ ਬਾਗੀ ਧੜਾ ਆ, ਇਹ ਭਾਜਪਾ ਦੀ ਬੀ ਟੀਮ। ਤੁਹਾਨੂੰ ਯਾਦ ਹੋਊਗਾ ਜਦੋਂ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਕਿਹਾ ਸੀ ਕਿ ਇੱਕ ਕਾਰਜਕਾਰੀ ਪ੍ਰਧਾਨ ਬਣਾ ਦਿਓ ਬਾਦਲ ਸਾਹਿਬ, ਤੇ ਬਾਦਲ ਸਾਹਿਬ ਨੇ ਥੋੜੇ ਦਿਨਾਂ ਦੇ ਵਿੱਚ ਹੀ ਰੰਗ ਦਿਖਾਤੇ ਤੇ ਜਥੇਦਾਰ ਟੌਹੜਾ ਨੂੰ Akali-Dal ਚੋਂ ਬਾਹਰ ਮਾਰਿਆ ਕੱਢ ਕੇ, ਜਾਣੀ ਕਿ ਪ੍ਰਧਾਨਗੀ ਗਈ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਵੀ ਚਲੀ ਗਈ ਸੀ। ਫਿਰ ਉੱਥੇ ਇੱਕ ਨਵਾਂ Akali-Dal ਬਣਿਆ ਸੀ, ਹੋਂਦ ਵਿੱਚ ਆਇਆ ਸੀ, ਉਦੋਂ ਚੰਦੂ ਮਾਜਰਾ ਸਾਹਿਬ ਵੀ ਨਾਲ ਆਏ ਸੀ, ਚੋਣਾਂ ਵੀ ਲੜੀਆਂ ਗਈਆਂ ਸੀਗੀਆਂ। ਚਲੋ ਖੈਰ, ਉਦੋਂ ਵੀ ਬਾਦਲ ਸਾਹਿਬ ਨੇ ਕਿਹਾ ਸੀ ਕਿ ਗੁਰਚਰਨ ਸਿੰਘ ਟੌਹੜਾ ਦੇ ਜਿਹੜੇ ਹਮਾਇਤੀ ਨੇ ਜਾਂ ਗੁਰਚਰਨ ਸਿੰਘ ਟੌਹੜਾ ਇਹ Congress ਦੀ ਬੀ ਟੀਮ ਆ। ਥੋੜੇ ਸਮੇਂ ਬਾਅਦ ਹੀ ਜਦੋਂ ਅਹ ਆਪਣੀ ਆਪਣੇ ਪਰ ਤੋਲੇ ਸੀ ਗੁਰਚਰਨ ਸਿੰਘ ਟੌਹੜਾ ਟੀਮ ਨੇ, ਤਾਂ ਉਸ ਤੋਂ ਬਾਅਦ ਫੇਰ ਜੱਫੀ ਪਾ ਲਈ ਬਾਦਲ ਸਾਹਿਬ ਨਾਲ ਜਾ ਕੇ, ਤੇ ਬਾਦਲ ਸਾਹਿਬ ਨੇ ਫਿਰ ਜਿਹੜੀ ਬੀ ਟੀਮ, Congress ਦੀ ਬੀ ਟੀਮ ਕਿਹਾ ਗਿਆ ਸੀ ਜਿਹਨੂੰ ਬੰਦੇ ਨੂੰ, ਉਹ ਜਦੋਂ ਜੱਫੀ ਪੈ ਗਈ ਉਹ ਬੀ ਟੀਮ ਹੀ ਹਟ ਗਈ ਆ, ਟੈਗ ਹਟ ਗਿਆ ਉਹ ਜਿਹੜਾ ਲਾਇਆ ਸੀ ਬਾਦਲ ਸਾਹਿਬ ਨੇ। ਹੁਣ ਜਿਹੜਾ ਨਵਾਂ ਟੈਗ ਲੱਗ ਰਿਹਾ ਬੀ ਬੀ ਟੀਮ ਦੇ ਉੱਤੇ ਅਕਾਲੀਆਂ ਦੀ ਹੈ, ਤਾਂ ਇਹ ਟੌਹੜਾ ਵੀ ਬਾਦਲ ਗਰੁੱਪ ਚੋਂ ਹੀ ਗਏ ਸੀ, ਤੇ ਆਹ ਜਿਹੜਾ ਹੁਣ ਹੁਣ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਅਗਵਾਈ ਵਿੱਚ ਇੱਕ ਗਰੁੱਪ ਚੱਲ ਰਿਹਾ, ਇਹ ਵੀ ਬਾਦਲ ਗਰੁੱਪ ਚੋਂ ਹੀ ਗਏ ਆ। ਤੇ ਹੁਣ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਉਹਦੇ ਤੇ ਭਾਜਪਾ ਬੀ ਟੀਮ ਹੋਣ ਦਾ ਟੈਗ ਲਾਤਾ ਹੈ। ਉਹਦੇ ਸਬੰਧ ਦੇ ਵਿੱਚ ਉਹਦਾ ਜਵਾਬ ਦੇਣ ਦੇ ਲਈ ਚਰਨਜੀਤ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜੇ ਹੈਗੇ ਸਵਾਲ ਕਰੇ ਗਏ ਆ। ਉਹਦੇ ਵਿੱਚ ਕੁਝ ਕੁ ਸਵਾਲ ਏਦਾਂ ਕਰਦੇ ਕਿ ਝੁੰਡਾ ਕਮੇਟੀ ਕਿਹਨੇ ਬਣਾਈ ਸੀ, ਝੁੰਦਾ ਕਮੇਟੀ ਦੀ ਰਿਪੋਰਟ ਜਨਤਕ ਕਿਉਂ ਨਹੀਂ ਕਰੀ? ਇਜ਼ਹਾਰ ਆਲਮ ਨੂੰ ਪਾਰਟੀ 'ਚ ਸ਼ਾਮਲ ਕਰਕੇ ਉਹਦੀ ਘਰਵਾਲੀ ਨੂੰ ਟਿਕਟ ਦੇਣ ਦੀ ਕੀ ਮਜਬੂਰੀ ਸੀ? ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੀ ਕੀ ਮਜਬੂਰੀ ਸੀ? ਤੇ ਦੋ ਹਜ਼ਾਰ ਪੰਦਰਾਂ ਦੀ ਗੱਲ ਕਰਦੇ ਆ ਤੇ ਉੱਥੇ ਕਹਿੰਦੇ ਵੀ ਜਦੋਂ ਸਰਸਾ ਦੇ ਪੈਰੋਕਾਰ ਨਾਲ ਇਹਨਾਂ ਨੇ ਵਰਕਰਾਂ ਨੇ ਇਹਨਾਂ ਨੇ ਡੇਰੇ ਦਿਆਂ ਨੇ ਉਹਨਾਂ ਨੇ ਰੇਲ ਗੱਡੀਆਂ ਰੋਕੀਆਂ ਸੀ ਫਿਲਮਾਂ ਚਲਾਉਣ ਬਾਰੇ, ਉਦੋਂ ਨਹੀਂ ਸਖਤੀ ਵਰਤੀ ਗਈ। ਸਿੱਖ ਸੰਗਤ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਸਿੱਖ ਸੰਗਤ ਤੇ ਸਖਤੀ ਵਰਤੀ ਗਈ, ਕਿਸਾਨਾਂ ਦੇ ਗੱਲ ਕੀਤੀ ਗਈ ਆ। ਤੋ ਮੈਂ ਸਮਝਦਾ ਕਿ ਇਹ ਜਿਹੜੇ ਹੁਣ ਸਵਾਲ ਖੜੇ ਕਰੇ ਗਏ ਆ, ਜਦੋਂ ਪਾਰਟੀ ਸੱਤਾ 'ਚ ਸੀਗੀ, ਆਪਾਂ ਪਹਿਲਾਂ ਵੀ ਕਈ ਵਾਰ ਕਿਹਾ, ਉਦੋਂ ਸਾਰੇ ਆਨੰਦ ਮਾਣਦੇ ਰਹੇ ਆ, ਉਦੋਂ ਇਹਨਾਂ ਦੇ ਸਾਹਮਣੇ ਸਾਰਾ ਕੁਝ ਹੁੰਦਾ ਰਿਹਾ। ਉਹ ਜਿਹੜਾ ਸੁਖਦੇਵ ਸਿੰਘ ਭੌਰ ਹੋਣੀ ਸੀ, ਉਹਨਾਂ ਨੇ ਦੇਖੋ ਪਾਰਲੀਮੈਂਟ ਵੀ ਸੱਦੀ ਸੀਗੀ, ਠੀਕ ਹੈ, ਉਦੋਂ ਉਦੋਂ ਸਾਰੇ ਇਕੱਠੇ ਵੀ ਹੋਏ ਇੱਥੇ ਪਾਰਲੀਮੈਂਟ ਦੇ ਵਿੱਚ, ਜਿਵੇਂ ਸੱਚੀ ਮੁੱਚੀ ਦੀ ਸਿੱਖ ਪਾਰਲੀਮੈਂਟ ਹੁੰਦੀ ਹੈ, ਠੀਕ ਹੈ। ਉੱਥੇ ਪੰਜੋਲੀ ਹੋਰਾਂ ਨੇ ਨਾਲ ਹੋ ਕੇ ਵੀ ਕੰਮ ਕੀਤਾ ਕਿ ਪ੍ਰਧਾਨ ਨੂੰ ਹਟਾਓ ਇੱਥੋਂ, ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਹੁੰਦੀ ਹੈ ਉਹ ਨਿਰਪੱਖ ਤਰੀਕੇ ਨਾਲ ਹੋਵੇ ਤੇ ਕੋਈ ਲਿਫਾਫਾ ਨਾ ਖੋਲ੍ਹਿਆ ਜਾਵੇ, ਕੋਈ ਅੰਦਰੋਂ ਕੋਈ ਗੱਲ ਨਾ ਆਵੇ। ਜਦੋਂ ਉੱਥੇ ਜਾ ਕੇ ਵੋਟਾਂ ਪੈਂਦੀਆਂ ਨੇ, ਅੰਦਰ ਜਾ ਕੇ ਫਿਰ ਸਭ ਮਾਲ ਭਾਂਡੇ 'ਚ ਪੈ ਜਾਂਦਾ, ਉੱਥੋਂ ਫਿਰ ਜਿਹੜਾ ਲਿਫਾਫਾ ਖੁੱਲ੍ਹਦਾ ਉਹਦਾ ਨਾਮ ਆਉਂਦਾ, ਉਸੇ ਦੇ ਨਾਂ ਤੇ ਮੋਹਰ ਲਾ ਦਿੰਦੇ ਆ। ਸੋ ਕਹਿਣ ਦਾ ਭਾਵ ਇਹ ਹੈ, ਜਦੋਂ ਬੋਲਣ ਦੀ ਗੱਲ ਹੁੰਦੀ ਹੈ ਉਦੋਂ ਤਾਂ ਬੋਲਿਆ ਨਹੀਂ ਜਾਂਦਾ। ਜਦੋਂ ਲੱਗਦਾ ਕਿ ਹੁਣ ਗ੍ਰਾਫ ਜਿਹੜਾ ਹੈਗਾ ਉੱਠ ਨਹੀਂ ਰਿਹਾ ਤੇ ਕਿਸੇ ਦਾ ਸਹਾਰਾ ਹੋਰ ਦਾ ਚਾਹੀਦਾ ਹੈ, ਆਪਣਾ ਗ੍ਰਾਫ ਉੱਚਾ ਹੋਵੇ, ਨਿੱਜੀ ਜਿਹੜੀਆਂ ਨਿੱਜੀ ਮੁਫਾਦ ਨੇ, ਜਿਹੜੇ ਨਿੱਜੀ ਲਾਭ ਨੇ ਉਹ ਤਾਂ ਲੈ ਲਏ ਜਾਣ, ਫਿਰ ਬੰਦਾ ਉੱਧਰਲੇ ਪਾਸੇ ਨੂੰ ਉੱਠ ਕੇ ਖੜਾ ਹੋ ਕੇ ਸਹਾਰਾ ਲੈ ਕੇ, ਵਿਸਾਖੀਆਂ ਲੈ ਕੇ ਕਿਸੇ ਦੀਆਂ, ਉਹਨਾਂ ਦੇ ਸਹਾਰੇ ਤੇ ਚੱਲਦਾ। ਤੇ ਸੁਖਬੀਰ ਸਿੰਘ ਬਾਦਲ ਹੋਰੀ ਕਿਹੜਾ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਲਿਫਾਫੇ ਖੁੱਲ੍ਹਦੇ ਆ ਨਾਮ ਦੇ, ਸ਼੍ਰੋਮਣੀ ਕਮੇਟੀ ਪ੍ਰਧਾਨ ਦੇ ਨਾਮ ਦੇ ਲਿਫਾਫੇ ਖੁੱਲ੍ਹਦੇ ਆ, ਤੇ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਹਿਸਾਬ ਕਿਤਾਬ ਲਿਆ ਜਾਂਦਾ, ਜਾਂ ਲੰਗਰ ਜਾਂਦੇ ਰੈਲੀਆਂ 'ਚ, ਜਾਂ ਪੈਸਾ ਖਰਚ ਹੁੰਦਾ, ਜਾਂ ਇਸ਼ਤਿਹਾਰਬਾਜ਼ੀ ਹੁੰਦੀ ਹੈ, ਪੈਸਾ ਸੰਗਤ ਦਾ ਖਰਚਿਆ ਜਾਂਦਾ ਜਿਹੜੇ ਕਿ ਲੋਕਾਂ ਦੇ ਖਰਚਿਆ ਜਾਣਾ ਚਾਹੀਦਾ, ਜਾਂ ਗੋਲਕਾਂ ਖੁੱਲ੍ਹਦੀਆਂ ਨੇ, ਉਹ ਸਾਰਾ ਕਿਸ ਨੂੰ ਨਹੀਂ ਪਤਾ। ਜਿਹੜੀ ਕਮੇਟੀ, ਜੇ Akali-Dal ਦਾ ਇੱਕ ਸੀਨੀਅਰ ਲੀਡਰ ਹੋਣ ਦੇ ਨਾਤੇ, ਜਿਹੜੇ ਕਿ ਇਹ ਹੈਗੇ ਨੇ ਸਾਰੇ ਹੀ, ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਕੋਈ ਵੀ ਬੰਦਾ ਵਰਕਰ ਹੈ, ਚਾਹੇ ਚਾਹੇ ਬਾਗੀ ਧੜੇ ਚੋਂ ਹੈ, ਚਾਹੇ ਪੱਖੀ ਧੜੇ ਚੋਂ ਬਾਦਲ ਸਾਹਿਬ ਦੇ, ਤੇ ਉਹਨਾਂ ਨੂੰ ਇਹ ਸਭ ਕੁਝ ਪਤਾ ਨਹੀਂ। ਜੇ ਪਤਾ ਹੈ ਤਾਂ ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਉਹ ਗਲਤ ਨਹੀਂ, ਉਹ ਦਿਖ ਨਹੀਂ ਰਿਹਾ ਹੁੰਦਾ ਕਿ ਗਲਤ ਹੈ ਇਹ। ਅੱਜ ਜਾਣ ਜ਼ਿਆਦਾ ਦਿਖ ਰਿਹਾ ਉਹ। ਅੱਜ ਤਾਂ ਲੋਕਾਂ ਨੂੰ ਵੀ ਸਮਝ ਆ ਗਈ ਹੈ। ਹੁਣ ਜਦੋਂ ਲੋਕਾਂ ਨੂੰ ਸਮਝ ਆ ਗਈ ਹੈ, ਤੁਸੀਂ ਹੁਣ ਹੁਣ ਪਾਸਾ ਵੱਟਣ ਲੱਗ ਗਏ, ਤੁਸੀਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲੱਗੇ ਹੋਏ ਹੋ। ਸੋ ਜੇ ਗ੍ਰਾਫ ਨੀਵਾਂ ਹੋਇਆ ਤਾਂ ਇਹਦੇ ਕਰਕੇ ਨਹੀਂ ਹੋਇਆ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਆ। ਗ੍ਰਾਫ ਨੀਵਾਂ ਹੋਇਆ ਤਾਂ ਇਸ ਕਰਕੇ ਹੋਇਆ ਵੀ Akali-Dal ਨੇ Akali-Dal ਦੀ ਸੋਚ ਤੇ ਕੰਮ ਨਹੀਂ ਕੀਤਾ।
Akali-Dal ਨੇ ਜੋ ਰੀਜਨਲ ਪਾਰਟੀ ਹੋਣ ਦੇ ਨਾਤੇ ਕੰਮ ਕਰਨਾ ਚਾਹੀਦਾ ਸੀ ਸਟੇਟ ਵਾਸਤੇ ਜਾਂ ਲੋਕਾਂ ਵਾਸਤੇ, ਉਹ ਨਹੀਂ ਕੀਤਾ। ਲੋਕਾਂ ਨੇ ਮੌਕੇ ਦਿੱਤੇ, ਇੱਕ ਨਹੀਂ ਦੋ ਨਹੀਂ, ਕਿੰਨੇ ਮੌਕੇ ਦਿੱਤੇ ਤੇ ਲੋਕਾਂ ਦੇ ਨਾਲ ਖੜੇ ਫਿਰ ਇਹ ਕੀ ਕੀਤਾ ਲੋਕਾਂ ਦੀ। ਲੋਕ ਅੱਜ ਤੱਕ ਮੰਗ ਕਰਦੇ ਆ ਰਹੇ ਕਿ ਐਸ ਜੀ ਪੀ ਸੀ ਦਾ, ਜਿਹੜੀ ਕਿ ਬਾਦਲਾਂ ਦੇ ਹੱਥਾਂ ਦੇ ਵਿੱਚ ਆ, Shiromani Akali Dal ਬਾਦਲ ਦੇ ਹੱਥ 'ਚ ਹੈ ਪੂਰੀ, ਠੀਕ ਹੈ, ਉਹਦਾ ਐਡਾ ਵੱਡਾ ਬਜਟ ਹੈ ਅੱਜ ਤੱਕ ਦਾ। ਤੁਸੀਂ ਜਦੋਂ ਤੋਂ ਹੋਂਦ 'ਚ ਆਈ ਐਸ ਜੀ ਪੀ ਸੀ ਉਦੋਂ ਤੋਂ ਲੈ ਕੇ ਕੀ ਉਹ ਇਸ ਤਰ੍ਹਾਂ ਦੀਆਂ ਸੰਸਥਾਵਾਂ ਚਲਾ ਰਹੀ ਹੈ ਜਿੱਥੇ ਫ੍ਰੀ ਐਜੂਕੇਸ਼ਨ, ਜਿੰਨੀਆਂ ਵੀ ਐਜੂਕੇਸ਼ਨ ਦੀਆਂ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਚਲੇ ਜਾਓ, ਛੋਟੀ ਵੱਡੀ, ਮੈਂ ਖੁਦ ਇਸ ਗੱਲ ਦਾ ਜ਼ਿੰਮੇਵਾਰ ਹਾਂ ਕਿ ਉੱਥੋਂ ਦੇ ਜਿਹੜੇ ਫੈਕਲਟੀ ਹੈ ਉੱਥੋਂ ਦੀ, ਜਾਂ ਤਾਂ ਉਹ ਬਹੁਤ ਥੋੜ੍ਹੀ ਤਨਖਾਹ ਤੇ ਕੰਮ ਕਰ ਰਹੀ ਹੈ ਤੇ ਜਾਂ ਫਿਰ ਛੇ ਛੇ ਸੱਤ ਸੱਤ ਮਹੀਨੇ ਸਾਲ ਸਾਲ ਤਨਖਾਹ ਹੀ ਨਹੀਂ ਮਿਲ ਰਹੀ, ਤੇ ਪੈਸਾ ਕਿੱਥੇ ਜਾ ਰਿਹਾ ਫਿਰ? ਇਸ ਤਰ੍ਹਾਂ ਦੀਆਂ ਕਿਹੜੀਆਂ ਸੰਸਥਾਵਾਂ, ਇੰਸਟੀਚਿਊਟ, ਮੈਡੀਕਲ ਦੀਆਂ ਇੰਸਟੀਚਿਊਟ, ਸਿਹਤ ਸੇਵਾਵਾਂ ਦੀਆਂ ਇੰਸਟੀਚਿਊਟ ਖੋਲੀਆਂ ਨੇ ਅੱਜ ਤੱਕ, ਜਿਨ੍ਹਾਂ ਦੀ ਹਮੇਸ਼ਾ ਲੋਕ ਮੰਗ ਕਰਦੇ ਰਹੇ ਆ? ਐਸੇ ਕਿਹੜੇ ਰੁਜ਼ਗਾਰ ਲਾਤੇ? ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਸ਼ਾਇਦ ਮੈਂ ਕੀਤੀ ਆ ਕਿ ਬਾਦਲ ਟੌਹੜਾ ਸਾਹਿਬ ਨਾਲ ਮੈਂ ਬਹੁਤ ਛੋਟਾ ਹੁੰਦਾ ਸੀ, ਮੈਂ ਤਾਂ ਉੱਦਾਂ ਹੀ ਗੱਲ ਕਰ ਬੈਠਾ, ਮੈਨੂੰ ਕਿਹੜਾ ਪਤਾ ਸੀ ਉਦੋਂ ਪੱਤਰਕਾਰੀ 'ਚ ਨਵਾਂ ਨਵਾਂ ਆਇਆ ਸੀ। ਮੈਂ ਕਿਹਾ ਟੌਹੜਾ ਸਾਹਿਬ ਵੀ ਉਦੋਂ ਸਪਾਈਸ ਨਾਂ ਦੀ ਕੰਪਨੀ ਦਾ ਇੱਥੋਂ ਉਹ ਆਇਆ ਸੀਗਾ ਮੋਬਾਇਲ ਦਾ ਸਿਮ, ਹਨਾ, ਤੇ ਮੈਂ ਕਿਹਾ ਵੀ ਤੁਸੀਂ ਕੋਈ ਇੱਦਾਂ ਦਾ ਪ੍ਰੋਜੈਕਟ ਲਾਓ, ਮੋਬਾਇਲ ਅੱਗੇ ਆਉਣ ਵਾਲਾ ਸਮਾਂ ਮੋਬਾਇਲਾਂ ਦਾ ਹੈ, ਵੀ ਸਿਮ ਵਗੈਰਾ ਤਿਆਰ ਕਰੋ ਜਾਂ ਇੱਦਾਂ ਦੇ ਮੋਬਾਇਲ ਵਗੈਰਾ ਆਪਣੀ ਸਿਮ ਆਪਣੇ ਨੰਬਰ ਇੱਦਾਂ ਦੀ ਕੋਈ ਤਿਆਰ ਕਰਕੇ ਸਿਮ Punjab ਦੇ ਵਿੱਚ ਚਲਾਓ, ਕੰਪਨੀ ਬਣਾਓ ਕੋਈ, ਤੇ ਲੋਕਾਂ ਨੂੰ ਜਿਹੜੇ ਸਿੱਖ ਨੇ ਜਿਨ੍ਹਾਂ ਦਾ ਪਿਛੋਕੜ ਸਿੱਖੀ ਨਾਲ ਹੈ ਤੇ ਉਹਨਾਂ ਦੇ ਮੁੰਡਿਆਂ ਨੂੰ ਰੁਜ਼ਗਾਰ, ਉਹਨਾਂ ਦੇ ਬੱਚਿਆਂ ਨੂੰ ਕੁੜੀਆਂ ਨੂੰ ਰੁਜ਼ਗਾਰ ਮਿਲੇ ਤੇ ਉਹ ਸਿੱਖ ਬਣਨ, ਹਨਾ, ਇੱਦਾਂ ਦਾ ਕੋਈ ਪ੍ਰੋਜੈਕਟ ਲਾਇਆ ਜਾਵੇ। ਤੇ ਮੈਨੂੰ ਕਹਿੰਦੇ ਕਹਿੰਦੇ ਕਾਕਾ ਤੇਰੀ ਉਮਰ ਬਹੁਤ ਛੋਟੀ ਆ ਹਾਲੇ, ਇਹ ਪ੍ਰੋਜੈਕਟ ਸਾਡੇ ਲਾਉਣ ਦਾ ਕੰਮ ਨਹੀਂ ਹੈਗਾ, ਇਹ ਕਿਉਂ ਨਹੀਂ ਲਾਉਣ ਦਾ ਕੰਮ ਵੀ?
ਜੀ।
ਯਾਨੀ ਕਿ ਮੈਂ ਮੈਨੂੰ ਉੱਥੇ ਇੰਦਾ ਕਹਿ ਕੇ ਚੁੱਪ ਕਰਾ ਕੇ ਬਿਠਾ ਦਿੱਤਾ ਗਿਆ ਸੀ। ਤੇ ਉਹ ਉਹ ਗੱਲਾਂ ਅੱਜ ਵੀ ਬਰਕਰਾਰ ਨੇ ਵੀ ਤੁਸੀਂ Punjab ਦੇ ਲਈ ਕੀਤਾ ਕੀ ਹੈ?
ਜੀ
ਤੁਹਾਡੀਆਂ ਐਡੀਆਂ ਐਡੀਆਂ ਪ੍ਰਾਪਰਟੀਆਂ ਬਣ ਗਈਆਂ, ਐਡੇ ਐਡੇ ਤੁਹਾਡੇ ਮਹਿਲ ਉਸਰ ਗਏ, ਜਾਇਦਾਦਾਂ ਬਣ ਗਈਆਂ, ਤੇ Punjab ਦੇ ਲੋਕ ਤਾਂ ਸਿੱਖ ਉੱਥੇ ਹੀ ਉੱਥੇ ਖੜੇ ਨੇ, ਉਹ ਤਾਂ ਵਿਚਾਰੇ ਬਾਹਰ ਜਾ ਕੇ ਮਿਹਨਤਾਂ ਕਰ ਰਹੇ ਨੇ, ਮਜ਼ਦੂਰੀਆਂ ਕਰ ਰਹੇ ਨੇ। ਇੱਕ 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 ਨੌਜਵਾਨ ਮੁੰਡਾ ਹੈ, ਉਹਨਾਂ ਦੀਆਂ ਲਾਸ਼ਾਂ ਆ ਰਹੀਆਂ ਨੇ ਬਾਹਰਲੇ ਦੇਸ਼ਾਂ ਚੋਂ। ਕੀ ਕੀਤਾ ਜਾ ਰਿਹਾ ਕੀ? ਚਲੋ ਹੋਰ ਬਹੁਤ ਵੱਡੀ ਗੱਲ ਕਰਨ ਲੱਗਿਆ ਮੈਂ, ਕਿਸੇ ਦਾ ਪੁੱਤ ਧੀ ਮਰਨਾ ਨਹੀਂ ਚਾਹੀਦਾ, ਪਰਮਾਤਮਾ ਕਰੇ ਸਭ ਦੇ ਜਿਉਂਦੇ ਰਹਿਣ, ਪਰ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ, ਕੀ ਐਸ ਜੀ ਪੀ ਸੀ ਜਾਂ Shiromani Akali Dal ਭੱਜ ਕੇ ਅੱਗੇ ਆਉਂਦਾ?
ਕਿ ਭਾਈ ਖਰਚਾ ਅਸੀਂ ਕਰਾਂਗੇ, ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਉੱਥੇ ਵਿਚਾਰੇ ਜਿਹੜੇ ਲੋਕ ਬੈਠੇ ਨੇ ਬਾਹਰਲੇ ਦੇਸ਼ਾਂ 'ਚ, ਆਪ ਹੀ ਉਹ ਇਕੱਠਾ ਕਰਕੇ ਫੰਡ ਵਗੈਰਾ ਜਾਂ ਇੱਧਰੋਂ ਫੇਰ ਕਰਜ਼ਾ ਚੱਕ ਕੇ ਉਹਦੀ ਲਾਸ਼ ਤਿੰਨ ਤਿੰਨ ਚਾਰ ਚਾਰ ਮਹੀਨੇ ਉਡੀਕ ਕੇ ਮੁੜ ਕੇ ਲਾਸ਼ ਮਿਲਦੀ ਉਹਨਾਂ ਦੀ। ਕੀ ਕੀ ਕਰਦੇ ਨੇ ਦੱਸਣ ਦਾ ਸਹੀ ਨਾ। ਗ੍ਰਾਫ ਇਹਦੇ ਕਰਕੇ ਥੱਲੇ ਆਇਆ। ਪ੍ਰਧਾਨ ਕੋਈ ਬਣ ਜਾਵੇ, ਜਦ ਤੱਕ ਲੋਕਾਂ ਦੇ ਕੰਮ ਨਹੀਂ ਕਰੋਗੇ, ਲੋਕਾਂ ਦੇ ਲਈ ਕੰਮ ਨਹੀਂ ਕਰੋਗੇ, ਉਦੋਂ ਤੱਕ ਮੇਰੇ ਖਿਆਲ ਨਹੀਂ, ਚਾਹੇ ਸਵਾਲ ਹੁਣ ਖੜੇ ਕਰੀ ਜਾਓ, ਜਿਹੜਾ ਮਰਜ਼ੀ ਖੜੇ ਕਰ ਲਓ, ਜਵਾਬ ਤਾਂ ਤੁਹਾਨੂੰ ਹੀ ਦੇਣੇ ਪੈਣੇ ਆ ਜੀ।
ਜੀ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਖਬਰਾਂ ਦੇ ਸਾਂਝ ਪਾਉਣ ਦੇ ਲਈ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।